ਵੋਟ ਚੋਰ ਗੱਦੀ ਛੋੜ ਦਾ ਸਲੋਗਨ ਹੈ ਜਿਹੜਾ, ਉਹ ਅੱਜ ਕੱਲ੍ਹ ਬਹੁਤ ਚਰਚਿਤ ਹੈ। ਅ, ਜਿਵੇਂ ਕਿ ਤੁਹਾਨੂੰ ਪਤਾ ਕਿ ਰਾਹੁਲ ਗਾਂਧੀ ਬਾਰ-ਬਾਰ ਸੋਸ਼ਲ ਮੀਡੀਆ ਪਲੇਟਫਾਰਮ ਤੇ ਆ ਕੇ ਜਾਂ ਆਪਣੇ ਪੇਜ ਦੇ ਉੱਤੇ ਉਹ ਲਾਈਵ ਹੁੰਦੇ ਨੇ, ਤੇ ਜਦੋਂ ਜਦੋਂ ਲਾਈਵ ਹੁੰਦੇ ਨੇ ਉਦੋਂ ਬੀਜੇਪੀ ਦੀਆਂ ਜਿਹੜੀਆਂ ਧੜਕਣਾਂ ਉਹ ਵੱਧ ਜਾਂਦੀਆਂ, ਕਿਉਂਕਿ ਬਹੁਤ ਜ਼ਿਆਦਾ ਉਹਨਾਂ ਨੇ ਇੱਕ ਮਿਹਨਤ ਕੀਤੀ ਇੱਕ ਚੀਜ਼ ਨੂੰ ਲੈ ਕੇ ਵੀ ਜਿਹੜੀਆਂ ਵੋਟਾਂ ਗਲਤ ਢੰਗ ਨਾਲ ਬੀਜੇਪੀ ਵੱਲੋਂ ਪਲਾਂਟ ਕੀਤੀਆਂ ਗਈਆਂ ਜਾਂ ਇਲੈਕਸ਼ਨ ਕਮਿਸ਼ਨ ਵੱਲੋਂ ਪਲਾਂਟ ਕੀਤੀਆਂ ਗਈਆਂ, ਉਹ ਉਹਨਾਂ ਨੇ ਜੱਗ ਜ਼ਾਹਰ ਕੀਤੀਆਂ। ਉਹ ਲੋਕਾਂ ਨੇ ਉਸ ਚੀਜ਼ ਨੂੰ ਕਿਤੇ ਨਾ ਕਿਤੇ ਪੋਜ਼ਿਟਿਵ ਵੀ ਮੰਨਿਆ। ਔਰ ਰਾਹੁਲ ਗਾਂਧੀ ਨੇ ਹਰਿਆਣੇ ਦੀਆਂ ਜਿਹੜੀਆਂ VOTING ਹੋਈ ਹੈ, ਟੋਟਲ ਵੋਟ ਜਿਹੜੇ ਨੇ ਹਰਿਆਣੇ ਦੇ ਵਿੱਚ ਦੋ ਕਰੋੜ ਨੇ ਔਰ ਕਾਂਗਰਸ ਤਕਰੀਬਨ ਬਾਈ ਹਜ਼ਾਰ ਸੱਤ ਸੌ ਉਨਾਸੀ ਵੋਟਾਂ ਤੋਂ ਉੱਥੇ ਹਾਰੀ ਹੈ, ਜੋ ਟੋਟਲ ਕੈਲਕੂਲੇਸ਼ਨ ਪੂਰੇ ਹਰਿਆਣੇ ਦੀ ਕੀਤੀ ਹੈ। ਔਰ ਉੱਥੇ ਹ- ਉਜਾਗਰ ਕੀਤਾ ਬਹੁਤ ਵੱਡਾ ਸਕੈਮ ਹੈ ਜਿਹੜਾ VOTING ਦਾ, ਪੱਚੀ ਲੱਖ ਦੇ ਕਰੀਬ ਜਿਹੜੀ ਵੋਟ ਹੈ ਉੱਥੇ ਜਾਲੀ ਪਾਈ ਗਈ ਹੈ। ਉਹ ਜੋ ਰਾਹੁਲ ਗਾਂਧੀ ਦਾ ਕਹਿਣਾ, ਜੋ ਉਹਨਾਂ ਨੇ ਡਾਟਾ ਇਕੱਠਾ ਕੀਤਾ, ਜੋ ਉਹਨਾਂ ਨੇ ਇਲੈਕਸ਼ਨ ਕਮਿਸ਼ਨ ਤੇ ਇਲਜ਼ਾਮ ਲਾਏ ਨੇ, ਜੋ ਉਹਨਾਂ ਨੇ ਬੀਜੇਪੀ ਤੇ ਇਲਜ਼ਾਮ ਲਾਏ ਨੇ ਵੀ ਅ, ਰਾਹੁਲ ਗਾਂਧੀ ਨੇ ਸਿੱਧਾ ਸਿੱਧਾ ਆਰੋਪ ਲਗਾਇਆ ਵੀ ਬੀਜੇਪੀ ਤੇ ਇਲੈਕਸ਼ਨ ਕਮਿਸ਼ਨ ਦੇ ਵਿੱਚ ਕੁਝ ਚੱਲ ਰਿਹਾ। ਸੋ ਉਹਨਾਂ ਨੇ ਉਹਦੇ ਤੱਥ ਵੀ ਰੱਖੇ, ਉਹਦਾ ਉਹਨਾਂ ਨੇ ਐਗਜ਼ਾਮਪਲ ਵੀ ਦਿੱਤੇ ਔਰ ਉਹਨਾਂ ਨੇ ਇੱਕ ਕਿਹਾ ਵੀ ਡੁਪਲੀਕੇਟ ਵੋਟਰਸ ਇਹਦੇ ਵਿੱਚ ਇਨਵੋਲਵ ਕੀਤੇ ਗਏ ਨੇ, ਇਨਵੈਲਿਡ ਐਡਰੈਸ ਜਿਹੜੇ ਨੇ ਬਹੁਤ ਜ਼ਿਆਦਾ ਮਾਤਰਾ 'ਚ ਐਡ ਕੀਤੇ ਗਏ ਨੇ ਔਰ ਬਲਕ ਵੋਟਰਸ ਨੇ ਜਿਹੜੇ ਇੱਕ ਜਗ੍ਹਾ ਦੇ ਉੱਤੇ ਕਾਫੀ ਮਾਤਰਾ ਦੇ ਵਿੱਚ ਜਿਹੜੀਆਂ ਵੋਟਾਂ ਉਹ ਪਾਈਆਂ ਗਈਆਂ। ਸੋ ਇੱਕ ਅ, ਜਿਹੜੇ ਨੇ ਮਿਸਯੂਜ਼ ਕੀਤਾ ਗਿਆ ਫਾਰਮ ਨੰਬਰ ਛੇ ਦਾ ਤੇ ਫਾਰਮ ਨੰਬਰ ਸੱਤ ਦਾ। ਸੋ ਇਹਦੇ ਤੇ ਉਹਨਾਂ ਨੇ ਤਵੱਜੋ ਦਿੱਤੀ ਹੈ। ਔਰ ਇੱਕ ਅ, ਅ, ਫੋਟੋ ਜਿਹੜੀ ਹੈ ਉਹ ਫ- ਅ, ਬੜੀ ਵਾਇਰਲ ਹੋ ਰਹੀ ਹੈ, ਉਹ ਬ੍ਰਾਜ਼ੀਲੀਅਨ ਜਿਹੜੀ ਮਾਡਲ ਹੈ ਉਹਦੀ ਫੋਟੋ ਜਿਹੜੀ ਹੈ ਉਹ ਇੱਥੇ ਹਿੰਦੁਸਤਾਨ ਦੇ ਵਿੱਚ ਜਦੋਂ ਇਲੈਕਸ਼ਨ ਹੋਏ ਉਹਦੇ ਵਿੱਚ ਉਹਦੀ ਫੋਟੋ ਦੇ ਨਾਲ ਵੋਟਰ ਕਾਰਡ ਦੇ ਵਿੱਚ, ਵੋਟਰ ਲਿਸਟ ਦੇ ਵਿੱਚ ਉਸ ਬ੍ਰਾਜ਼ੀਲੀਅਨ ਜਿਹੜੀ ਮਾਡਲ ਹੈ ਉਹਦੀ ਫੋਟੋ ਵੀ ਉਹਦੇ ਵਿੱਚ ਯੂਜ਼ ਕੀਤੀ ਗਈ ਹੈ। ਔਰ ਹਰਿਆਣੇ ਦੇ ਇਲੈਕਸ਼ਨਾਂ ਦੇ ਵਿੱਚ ਅ, ਦਸ ਬੂਥਾਂ ਤੇ ਤਕਰੀਬਨ ਬਾਈ ਵਾਰ ਉਹ ਬ੍ਰਾਜ਼ੀਲ ਦੀ ਮਾਡਲ ਹੈ ਜਿਹੜੀ ਉਹਨੇ ਵੋਟ ਵੀ ਕੋਸਟ ਕਾਸਟ ਕੀਤੀ ਹੈ ਉੱਥੇ ਆ ਕੇ। ਸੋ ਜੋ ਰਾਹੁਲ ਗਾਂਧੀ ਨੇ ਜੋ ਡਾਟਾ ਇਕੱਠਾ ਕੀਤਾ, ਸੋ ਇੱਕ ਤਰ੍ਹਾਂ ਦਾ ਅ, ਕਹਿ ਸਕਦੇ ਹਾਂ। ਫਿਰ ਇਹਨਾਂ ਨੇ ਇੱਕ ਮੂਵਮੈਂਟ ਚਲਾਈ ਵੀ ਜਿਹੜੀ VOTING ਹੋਏਗੀ ਜਿਸ ਦਿਨ ਜਾਂ ਕਿਸੇ ਵੀ ਹਿੱਸੇ ਦੇ ਵਿੱਚ ਹਿੰਦੁਸਤਾਨ ਦੇ ਵਿੱਚ VOTING ਹੋਏਗੀ, ਉਹਦੀ ਸੀਸੀਟੀਵੀ ਜਿਹੜੀ ਹੈ ਉਹ ਅ, ਸਾਡੇ ਤੱਕ ਮੁਹੱਈਆ ਕਰਾਈ ਜਾਵੇ ਜਾਂ ਉਹਨੂੰ ਜੱਗ ਜ਼ਾਹਰ ਕੀਤਾ ਜਾਵੇ। ਪਰ ਇਲੈਕਸ਼ਨ ਕਮਿਸ਼ਨ ਦਾ ਬੜਾ ਹਾਸੋਹੀਨ ਇੱਕ ਜਵਾਬ ਆਉਂਦਾ ਹੈ ਵੀ ਅਸੀਂ ਅ, ਸ- ਅ, ਹਿੰਦੁਸਤਾਨ ਦੀਆਂ ਧੀਆਂ ਭੈਣਾਂ ਦੀ ਅ, ਜਿਹੜੀ ਇਹ ਵੀਡੀਓ ਅਸੀਂ ਵਾਇਰਲ ਨਹੀਂ ਕਰ ਸਕਦੇ ਵੋਟ ਕਾਸਟ ਕਰਦਿਆਂ ਹੋਇਆ, ਇਹ ਅਸੀਂ ਇਸ ਨੂੰ ਸਹੀ ਨਹੀਂ ਸਮਝਦੇ। ਸੋ ਬੜਾ ਹਾਸੋਹੀਨ ਇੱਕ ਤਰ੍ਹਾਂ ਦਾ ਜਵਾਬ ਜਿਹੜਾ ਇਲੈਕਸ਼ਨ ਕਮਿਸ਼ਨ ਵੱਲੋਂ ਦਿੱਤਾ ਜਾਂਦਾ ਹੈ ਵੀ ਜਿਹਦਾ ਸਿਰ ਪੈਰੀ ਕੋਈ ਨਹੀਂ ਹੈਗਾ। ਤਾਂ ਰਾਹੁਲ ਗਾਂਧੀ ਬੜੀ ਇਮਾਨਦਾਰੀ ਔਰ ਸ਼ਿੱਦਤ ਦੇ ਨਾਲ ਇਸ ਕੰਮ ਦੇ ਪਿੱਛੇ ਪਏ ਹੋਏ ਆ, ਜਿਸ ਦੇ ਨਾਲ ਬੀਜੇਪੀ ਵਰਗੀ ਵੱਡੀ ਪਾਰਟੀ ਦੀਆਂ ਔਰ ਇਲੈਕਸ਼ਨ ਕਮਿਸ਼ਨ ਦੀਆਂ ਜਿਹੜੀਆਂ ਉਹ ਨੀਂਦਾਂ ਤੱਕ ਉਡਾਈਆਂ ਹੋਈਆਂ। ਦਿਓ ਕਮੈਂਟਾਂ ਦੇ ਵਿੱਚ ਰਾਏ ਵੀ ਰਾਹੁਲ ਗਾਂਧੀ ਜੋ ਇਸ ਮੁਹਿੰਮ ਦੇ ਨਾਲ ਲੋਕਾਂ ਨੂੰ ਉਜਾਗਰ ਕਰ ਰਹੇ ਨੇ, ਲੋਕਾਂ ਦੀ ਅੱਖਾਂ ਖੋਲ੍ਹ ਰਹੇ ਨੇ, ਵੋਟਰਸ ਦੀ ਅੱਖਾਂ ਖੋਲ੍ਹ ਰਹੇ ਨੇ, ਇਹ ਜਾਇਜ਼ ਹੈ ਕਿ ਨਜਾਇਜ਼ ਹੈ? ਇਹ ਜੋ ਕੰਮ ਚੱਲ ਰਿਹਾ ਹੈ, ਇਹ ਹਿੰਦੁਸਤਾਨ ਦੇ ਲੋਕਤੰਤਰ ਦੇ ਲਈ ਕੀ ਇਹ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਸਹੀ ਸਟੈਪ ਮੰਨਿਆ ਜਾਵੇਗਾ ਜਾਂ ਨਹੀਂ? ਦਿਓ ਆਪਣੀ ਕਮੈਂਟਾਂ ਦੇ ਵਿੱਚ ਰਾਏ। ਧੰਨਵਾਦ।